ਇੱਕੀ ਤਰੀਕ ਨੂੰ ਇੱਕ ਵੱਡਾ ਸੰਘਰਸ਼ ਜਿਹੜਾ ਗੰਨੇ ਨੂੰ ਲੈ ਕੇ ਫਗਵਾੜਾ ਵਿੱਚ ਹੋ ਸਕਦਾ ਆ। ਇੱਕੀ ਤਰੀਕ ਦਾ ਐਲਾਨ ਆ। ਜੇ ਨਹੀਂ ਕੋਈ ਸਰਕਾਰ ਉਦੋਂ ਤੱਕ ਕੁਝ ਕਹਿੰਦੀ ਤਾਂ ਉਹ ਅਣਮਿੱਥੇ ਸਮੇਂ ਲਈ ਫਗਵਾੜੇ ਸ਼ੂਗਰ ਮਿਲ ਚੌਂਕ 'ਚ ਉਹ ਧਰਨਾ ਜਿਹੜਾ ਆ ਲੱਗਣ ਦੇ ਪੂਰੇ ਆਸਾਰ ਆ।
ਐਸਕੇਐਮ ਦੀ ਜਿਹੜੀ ਕਾਲ ਆ, ਉਹ ਕਾਲ ਇੱਕੀ ਤਰੀਕ ਦੀ ਆ ਧਰਨੇ ਦੀ, ਉਹ ਕਿਤੇ ਵੀ ਹੋ ਸਕਦੀ ਆ। ਫਗਵਾੜਾ ਵੀ ਉਹਨੂੰ ਵਰਤ ਸਕਦੇ ਆ, ਫਗਵਾੜੇ ਵੀ ਹੋ ਸਕਦੀ ਆ, ਰਾਮਾ ਮੰਡੀ ਵੀ ਹੋ ਸਕਦੀ ਆ, ਕਿਤੇ ਹੋਰ ਵੀ ਹੋ ਸਕਦੀ ਆ ਤੇ ਅਸੀਂ ਐਸਕੇਐਮ ਦੇ ਨਾਲ। ਉਹ ਸਰਕਾਰ ਮਿਲੀ ਹੋਈ ਆ ਮਿਲ ਮਾਲਕਾਂ ਦੇ ਨਾਲ, ਕਿਸਾਨ ਰੁਲ ਰਹੇ ਆ। ਜੇ ਸਾਨੂੰ ਆਪਣੀ ਪੇਮੈਂਟ ਲੈਣ ਲਈ ਸੰਘਰਸ਼ ਕਰਨੇ ਪੈ ਰਹੇ ਆ ਤੇ ਫੇਰ ਤਾਂ ਬਹੁਤ ਮਾੜੀ ਗੱਲ ਆ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਗੂਆਂ ਤੇ ਕਿਸਾਨਾਂ ਵੱਲੋਂ ਫਗਵਾੜਾ ਸ਼ੂਗਰ ਮਿਲ ਵੱਲ ਖੜੀ ਕਿਸਾਨਾਂ ਦੀ ਸਤਾਈ ਅਠਾਈ ਕਰੋੜ ਦੀ ਬਕਾਇਆ ਰਾਸ਼ੀ ਨਾ ਮਿਲਣ ਅਤੇ ਨਵੇਂ ਸੀਜ਼ਨ ਦੀ ਕਰੀਬ ਸੱਤ ਕਰੋੜ ਰੁਪਏ ਦੀ ਰਾਸ਼ੀ ਜਾਰੀ ਨਾ ਕਰਨ ਤੋਂ ਇਲਾਵਾ ਸ਼ੂਗਰ ਮਿਲ ਪੁਲ ਹੇਠਾਂ ਸੜਕ ਨਾ ਬਣਾਉਣ ਦੇ ਰੋਸ ਵਜੋਂ ਐਸਡੀਐਮ ਦਫ਼ਤਰ ਫਗਵਾੜਾ ਵਿਖੇ ਧਰਨਾ ਦਿੱਤਾ ਗਿਆ। ਇਸ ਦੌਰਾਨ ਯੂਨੀਅਨ ਆਗੂਆਂ ਅਤੇ ਕਿਸਾਨਾਂ ਨੇ ਜਿੱਥੇ ਮਿਲ ਮਾਲਕਾਂ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਹੀ ਕਿਸਾਨ ਆਗੂਆਂ ਨੇ ਐਸਡੀਐਮ ਫਗਵਾੜਾ ਨੂੰ ਮੰਗ ਪੱਤਰ ਦਿੰਦਿਆਂ ਕਿਹਾ ਕਿ ਮਿਲ ਮਾਲਕਾਂ ਵੱਲੋਂ ਕਿਸਾਨਾਂ ਦੀ ਬਕਾਇਆ ਰਾਸ਼ੀ ਅਜੇ ਜਾਰੀ ਨਹੀਂ ਕੀਤੀ ਗਈ, ਜਿਸ ਨਾਲ ਕਿਸਾਨ ਮੰਦੀ ਦੇ ਦੌਰ ਵਿੱਚੋਂ ਗੁਜ਼ਰ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਸ਼ੂਗਰ ਮਿਲ ਪੁਲ ਹੇਠਾਂ ਜੋ ਸੜਕ ਦੀ ਹਾਲਤ ਖਸਤਾ ਬਣੀ ਹੋਈ ਹੈ, ਉਸ ਨੂੰ ਲੈ ਕੇ ਦੋ ਮਹੀਨੇ ਪਹਿਲਾਂ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਸੀ, ਪਰ ਅਜੇ ਤੱਕ ਸੜਕ ਦੇ ਕੰਮ ਦੀ ਸ਼ੁਰੂਆਤ ਨਹੀਂ ਹੋਈ। ਉਹਨਾਂ ਨਾਲ ਹੀ ਕਿਹਾ ਕਿ ਉਹਨਾਂ ਵੱਲੋਂ ਮੰਗ ਪੱਤਰ ਦੇ ਕੇ ਇਹ ਵੀ ਮੰਗ ਕੀਤੀ ਗਈ ਹੈ ਕਿ ਮਿਲ ਚੱਲਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੀ ਪੇਮੈਂਟ ਕਲੀਅਰ ਕੀਤੀ ਜਾਵੇ, ਨਹੀਂ ਤਾਂ ਇੱਕੀ ਨਵੰਬਰ ਨੂੰ ਇੱਕ ਵੱਡਾ ਸੰਘਰਸ਼ ਗੰਨੇ ਨੂੰ ਲੈ ਕੇ ਫਗਵਾੜਾ ਵਿੱਚ ਹੋ ਸਕਦਾ ਹੈ ਤੇ ਅਗਰ ਸਰਕਾਰ ਨੇ ਕੋਈ ਕਦਮ ਨਾ ਚੁੱਕਿਆ ਤਾਂ ਉਹ ਅਣਮਿੱਥੇ ਸਮੇਂ ਲਈ ਵੀ ਹੋ ਸਕਦਾ ਹੈ। ਉਹਨਾਂ ਦੱਸਿਆ ਕਿ ਫਗਵਾੜਾ ਸ਼ੂਗਰ ਮਿਲ ਪੁਲ ਤੇ ਇਹ ਧਰਨਾ ਲੱਗਣ ਦੇ ਪੂਰੇ ਪੂਰੇ ਆਸਾਰ ਹਨ। ਉਹਨਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਕਿ ਅਗਰ ਇਹ ਧਰਨਾ ਫਗਵਾੜਾ 'ਚ ਲੱਗ ਗਿਆ ਤਾਂ ਜੋ ਨਗਰ ਕੀਰਤਨ ਫਗਵਾੜੇ ਆ ਰਿਹਾ ਹੈ, ਉਸ ਦੇ ਰਾਸਤਿਆਂ ਦਾ ਪ੍ਰਬੰਧ ਕਰ ਲੈਣ। ਇਸ ਤੋਂ ਇਲਾਵਾ ਕਿਸਾਨ ਆਗੂ ਗੁਰਪਾਲ ਪਾਲਾ ਨੇ ਕਿਹਾ ਕਿ ਐਸਕੇਐਮ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਇੱਕੀ ਨਵੰਬਰ ਦੀ ਕਾਲ ਹੈ ਤੇ ਅਜੇ ਤੱਕ ਕਲੀਅਰ ਨਹੀਂ ਹੋਇਆ ਕਿ ਇੱਕੀ ਤਾਰੀਖ ਨੂੰ ਸੈਂਟਰ ਪੁਆਇੰਟ ਕਿਹੜਾ ਬਣਾਉਣਾ ਹੈ ਤੇ ਹੋ ਸਕਦਾ ਹੈ ਕਿ ਇਹ ਸੈਂਟਰ ਫਗਵਾੜਾ ਹੀ ਹੋਵੇ, ਪਰ ਇਸ ਬਾਰੇ ਵੀਹ ਤਾਰੀਖ ਨੂੰ ਪਤਾ ਲੱਗੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵੱਡਾ ਘਪਲਾ ਸ਼ੂਗਰ ਮਿਲ ਫਗਵਾੜੇ ਦੇ ਵਿੱਚ ਹੋਇਆ, ਉਹਦਾ ਸਤਾਈ ਤੋਂ ਅਠਾਈ ਕਰੋੜ ਰੁਪਏ ਜਿਹੜਾ ਪੈਂਡਿੰਗ ਰਹਿੰਦਾ, ਉਹਦੇ ਬਾਬਤ ਫਿਰ ਦੁਬਾਰਾ ਰਿਹਰਸਲ ਚੱਲ ਰਹੀ ਹੈ, ਕਿਉਂਕਿ ਇਸ ਗੱਲ ਨੂੰ ਲੈ ਕੇ ਸਾਡੇ ਇਲਾਕੇ ਦੇ ਕਿਸਾਨ ਵੀ ਬਹੁਤ ਨਾਰਾਜ਼ ਨੇ ਵੀ ਪੈਸਾ ਇਹ ਖੜਾ ਕਿੱਥੇ ਹੈ। ਪ੍ਰਸ਼ਾਸਨ ਦੇ ਵੱਸ ਦੀ ਗੱਲ ਕੋਈ ਨਹੀਂ, ਗੌਰਮੈਂਟ ਦਾ ਮਿੱਲ ਮਾਲਕਾਂ ਨੂੰ ਪੂਰਾ ਥਾਪੜਾ ਤੇ ਕਿਤੇ ਨਾ ਕਿਤੇ ਹੈ ਮਿੱਲ ਮਾਲਕ ਹੀ ਆ ਜ਼ਿੰਮੇਵਾਰ। ਸਾਨੂੰ ਹਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਨਵੇਂ ਜ਼ਿੰਮੇਵਾਰ ਆ ਕਿ ਪੁਰਾਣੇ ਜ਼ਿੰਮੇਵਾਰ ਆ। ਇਹਨਾਂ ਸਾਰਿਆਂ ਤੋਂ ਉੱਤੇ ਉੱਠ ਕੇ ਜੇ ਸਰਕਾਰ ਕੋਲ ਜਾਂਦੇ ਆ, ਉਹ ਪੱਲਾ ਝਾੜ ਜਾਂਦੇ ਆ, ਵਿਚਲੀ ਗੱਲ ਨਹੀਂ ਸਮਝ ਆ ਰਹੀ। ਪਰ ਕਿਸਾਨਾਂ ਦਾ ਹਜੇ ਵੀ ਅਠਾਈ ਕਰੋੜ ਰੁਪਈਆ ਜਿਹੜਾ ਦੇਣਦਾਰੀ ਪੁਰਾਣੀ ਤੇ ਸੱਤ ਕਰੋੜ ਰੁਪਈਆ ਜਿਹੜਾ ਸਰਕਾਰ ਵੱਲੋਂ ਸਾਢੇ ਬਾਹਠ ਰੁਪਏ ਪੈਣੇ ਹੁੰਦੇ ਆ, ਉਹ ਪੈਂਡਿੰਗ ਹੈ। ਇਸ ਤੋਂ ਇਲਾਵਾ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਦੋ ਮਹੀਨੇ ਪਹਿਲਾਂ ਇੱਕ ਏਡੀਸੀ ਮੈਡਮ ਨੂੰ ਮੈਮੋਰੰਡਮ ਦਿੱਤਾ ਕਿ ਮਿੱਲ ਨੇ ਤੇ ਚੱਲਣਾ ਹੀ ਹੈ, ਗੰਨਾ ਆਉਣਾ ਹੈ ਕਿਸਾਨਾਂ ਦਾ, ਦੂਰੋਂ ਦੂਰੋਂ ਵੀ ਟਰਾਲੀਆਂ ਆਉਣੀਆਂ, ਜਿਹੜਾ ਥੱਲੇ ਵਾਲਾ ਰਸਤਾ ਉਹਦੇ ਹਾਲਾਤ ਬਹੁਤ ਮਾੜੇ ਨੇ, ਵੀ ਉਹਨੂੰ ਜਲਦ ਬਣਾਇਆ ਜਾਵੇ। ਦੋ ਮਹੀਨਿਆਂ ਦੇ ਮੈਮੋਰੰਡਮ ਦੇ ਬਾਵਜੂਦ ਵੀ ਉਥੇ ਮਿੱਟੀ ਪਾ ਦਿੰਦੇ ਆ। ਦੇਖੋ ਪਤਾ ਨਹੀਂ ਕਿੱਦਾਂ ਦੀ ਇਹਨਾਂ ਦੀ ਇੰਜੀਨੀਅਰਿੰਗ ਹੈ, ਮਿੱਟੀ ਸੋਲੂਸ਼ਨ ਨਹੀਂ ਆ ਸੜਕ ਦਾ। ਉਥੇ ਢਾਈ ਸੌ ਤਿੰਨ ਸੌ ਕੁਆਂਟਲ ਦੀ ਵਹੀਕਲ ਨੇ ਜਦੋਂ ਲੰਘਣਾ, ਟਰਾਲੀ ਨੇ ਲੰਘਣਾ, ਟਰੱਕ ਨੇ ਲੰਘਣਾ, ਮਿੱਟੀ ਉਹਨੂੰ ਕਿਵੇਂ ਹੋਲਡ ਕਰ ਸਕਦੀ ਹੈ? ਉਹ ਤਾਂ ਮੀਂਹ ਪਿਆ ਫਿਰ ਦੁਬਾਰਾ ਡੈਮੋਲਿਸ਼ ਹੋ ਜਾਣੀ ਆ। ਸੋ ਉਹਦਾ ਮੁਕੰਮਲ ਹੱਲ ਜਿਹੜਾ ਇਹਨਾਂ ਤੋਂ ਮੰਗਿਆ, ਆਸ ਹੈ ਵੀ ਕਰ ਦੇਣਗੇ। ਅਗਲੀ ਐਸਕੇਐਮ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਤੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਾਲ ਆ ਉਹ ਇੱਕੀ ਤਰੀਕ ਦੀ ਹੈ। ਉਹ ਹਜੇ ਤੱਕ ਇਹ ਕਲੀਅਰ ਨਹੀਂ ਹੋਇਆ ਕਿ ਉਹ ਇੱਕੀ ਤਰੀਕ ਨੂੰ ਸੈਂਟਰ ਪੁਆਇੰਟ ਕਿਹੜਾ ਬਣਾਉਣਾ। ਉਹ ਪੂਰੇ ਪੰਜਾਬ ਨਹੀਂ ਬਲਕਿ ਹਰਿਆਣੇ ਤੋਂ ਵੀ ਆਗੂ ਆਉਣੇ ਆ। ਹੋ ਸਕਦਾ ਕਿ ਉਹ ਇੱਕੀ ਤਰੀਕ ਦੀ ਕਾਲ ਫਗਵਾੜੇ ਦੀ ਹੋਵੇ, ਇਹ ਜਿਹੜਾ ਵੀਹ ਤਰੀਕ ਨੂੰ ਪਤਾ ਲੱਗੇਗਾ।
ਅੱਜ ਜਿਹੜਾ ਅੱਜ ਦਾ ਏਜੰਡਾ ਸੀ ਉਹ ਸੀਗਾ ਗੰਨਾ ਸ਼ੂਗਰ ਮਿਲ ਫਗਵਾੜਾ ਦਾ, ਕਿਸਾਨਾਂ ਦੀ ਪੁਰਾਣੀ ਪੇਮੈਂਟ ਤੇ ਜਿਹੜੇ ਨਵੇਂ ਸੀਜ਼ਨ ਦੀ ਪੇਮੈਂਟ ਆ ਉਹ ਹੈਗੀ ਆ ਸੱਤ ਦੇ ਸੱਤ ਕਰੋੜ ਤੋਂ ਉੱਪਰ ਸਰਕਾਰ ਵੱਲੋਂ ਆਉਣ ਵਾਲੀ। ਉਹ ਅੱਜ ਅਸੀਂ ਸਿਰਫ ਮੰਗ ਪੱਤਰ ਦਿੱਤਾ ਕਿ ਮਿੱਲ ਚੱਲਣ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ ਪੁਰਾਣੀ ਪੇਮੈਂਟ ਆ ਉਹ ਕਲੀਅਰ ਕਰ ਦਿੱਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਇੱਕੀ ਤਰੀਕ ਨੂੰ ਇੱਕ ਵੱਡਾ ਸੰਘਰਸ਼ ਜਿਹੜਾ ਗੰਨੇ ਨੂੰ ਲੈ ਕੇ ਫਗਵਾੜਾ ਵਿੱਚ ਹੋ ਸਕਦਾ ਆ। ਇੱਕੀ ਤਰੀਕ ਦਾ ਐਲਾਨ ਆ। ਜੇ ਨਹੀਂ ਕੋਈ ਸਰਕਾਰ ਉਦੋਂ ਤੱਕ ਕੁਝ ਕਹਿੰਦੀ ਤਾਂ ਉਹ ਅਣਮਿੱਥੇ ਸਮੇਂ ਲਈ ਫਗਵਾੜੇ ਸ਼ੂਗਰ ਮਿਲ ਚੌਂਕ 'ਚ ਉਹ ਧਰਨਾ ਜਿਹੜਾ ਆ ਲੱਗਣ ਦੇ ਪੂਰੇ ਆਸਾਰ ਆ। ਉਹਦੀਆਂ ਤਿਆਰੀਆਂ ਲਈ ਸੀ ਪ੍ਰਸ਼ਾਸਨ ਨੂੰ ਦੱਸਣ ਲਈ ਵੀ ਉਹਦੇ ਲਈ ਸਾਨੂੰ ਪਤਾ ਲੱਗਾ ਸੀ ਕਿ ਜੋ ਪੰਜਾਬ ਸਰਕਾਰ ਵੱਲੋਂ ਇੱਕ ਨਗਰ ਕੀਰਤਨ ਸਾਹਿਬ ਵੀ ਆ ਰਹੇ ਨੇ, ਉਹਨਾਂ ਦੇ ਰਸਤਿਆਂ ਦਾ ਪ੍ਰਬੰਧ ਕਰ ਲਵੇ। ਇੱਕੀ ਤਰੀਕ ਨੂੰ ਜਿਹੜਾ ਸ਼ੂਗਰ ਮਿਲ ਫਗਵਾੜੇ ਧਰਨਾ ਪੂਰੀ ਉਮੀਦ ਹੈ ਕਿ ਲੱਗ ਸਕਦਾ।
ਪਹਿਲਾਂ ਤਾਂ ਪੱਤਰਕਾਰ ਵੀਰਾਂ ਦਾ ਸਾਡੀ ਖਬਰ ਜਿਹੜੀ ਲਾ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦਾ ਜਿਹੜਾ ਇਹ ਮੰਗ ਪੱਤਰ ਦਿੱਤਾ ਜੀ, ਇਹ ਵੀਹ ਇੱਕੀ ਦੀ ਜਿਹੜੀ ਰਕਮ ਫਸੀ ਹੋਈ ਆ ਕਿਸਾਨਾਂ ਦੀ ਸਤਾਈ ਅਠਾਈ ਕਰੋੜ ਦੇ ਲਾਗੇ, ਜੇ ਆਪਾਂ ਇਹਨੂੰ ਵਿਆਜ ਪਾਈਏ ਤਾਂ ਚੌਂਤੀ ਪੈਂਤੀ ਕਰੋੜ ਦੇ ਲਾਗੇ ਚਲ ਜਾਂਦੀ ਆ, ਉਹ ਨਹੀਂ ਮਿਲ ਰਹੀ। ਪਹਿਲਾਂ ਤਾਂ ਪੱਤਰਕਾਰ ਵੀਰਾਂ ਦਾ ਸਾਡੀ ਖਬਰ ਜਿਹੜੀ ਲਾ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦਾ ਜਿਹੜਾ ਇਹ ਮੰਗ ਪੱਤਰ ਦਿੱਤਾ ਜੀ, ਇਹ ਵੀਹ ਇੱਕੀ ਦੀ ਜਿਹੜੀ ਰਕਮ ਫਸੀ ਹੋਈ ਆ ਕਿਸਾਨਾਂ ਦੀ ਸਤਾਈ ਅਠਾਈ ਕਰੋੜ ਦੇ ਲਾਗੇ, ਜੇ ਆਪਾਂ ਇਹਨੂੰ ਵਿਆਜ ਪਾਈਏ ਤਾਂ ਚੌਂਤੀ ਪੈਂਤੀ ਕਰੋੜ ਦੇ ਲਾਗੇ ਚਲ ਜਾਂਦੀ ਆ, ਉਹ ਨਹੀਂ ਮਿਲ ਰਹੀ। ਉਹ ਸਰਕਾਰ ਮਿਲੀ ਹੋਈ ਆ ਮਿਲ ਮਾਲਕਾਂ ਦੇ ਨਾਲ, ਕਿਸਾਨ ਰੁਲ ਰਹੇ ਆ। ਜੇ ਸਾਨੂੰ ਆਪਣੀ ਪੇਮੈਂਟ ਲੈਣ ਲਈ ਸੰਘਰਸ਼ ਕਰਨੇ ਪੈ ਰਹੇ ਆ ਤੇ ਫੇਰ ਤਾਂ ਬਹੁਤ ਮਾੜੀ ਗੱਲ ਆ। ਕਿਸਾਨ ਕੀ ਕਰਨ? ਸਰਕਾਰਾਂ ਰਲ ਕੇ ਮਿੱਲਾਂ ਵਾਲਿਆਂ ਦੇ ਨਾਲ ਕਿਸਾਨਾਂ ਦੀ ਲੁੱਟ ਕਰ ਰਹੇ ਆ। ਹਰੇਕ ਸਾਲ ਕਿਸਾਨ ਥੱਲੇ ਜਾ ਰਿਹਾ ਆ, ਕੋਆਪਰੇਟ ਘਰਾਣੇ ਉੱਪਰ ਜਾ ਰਹੇ ਆ। ਕਿਸਾਨਾਂ ਦੀ ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਆ।
ਅਗਲੀ ਰਣਨੀਤੀ ਕੀ ਹੈ ਜੇ ਨਹੀਂ
ਅਗਲੀ ਅਗਲੀ ਰਣਨੀਤੀ ਆ ਜੀ, ਜੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਫੈਸਲਾ ਨਹੀਂ ਹੁੰਦਾ, ਐਸਕੇਐਮ ਦੀ ਜਿਹੜੀ ਕਾਲ ਆ ਉਹ ਕਾਲ ਇੱਕੀ ਤਰੀਕ ਦੀ ਆ ਧਰਨੇ ਦੀ, ਉਹ ਕਿਤੇ ਵੀ ਹੋ ਸਕਦੀ ਆ। ਫਗਵਾੜਾ ਵੀ ਉਹਨੂੰ ਵਰਤ ਸਕਦੇ ਆ, ਫਗਵਾੜੇ ਵੀ ਹੋ ਸਕਦੀ ਆ, ਰਮਾ ਮੰਡੀ ਵੀ ਹੋ ਸਕਦੀ ਆ, ਕਿਤੇ ਹੋਰ ਵੀ ਹੋ ਸਕਦੀ ਆ, ਤੇ ਅਸੀਂ ਐਸਕੇਐਮ ਦੇ ਨਾਲ ਆ।